ਆਹ ਲੋਕਾਂ ਦੀਆਂ ਕਰਤੂਤਾਂ ਦੇਖ ਲਓ ਤੁਸੀਂ ਇਸ ਵੀਡੀਓ ਦੇ ਵਿੱਚ। ਮੈਂ ਇਸ ਵਕਤ ਸੂਏ ਦੇ ਵਿੱਚ ਹੀ ਖੜਾ, ਸੂਏ ਤੇ ਖੜਾ, ਸਰਕਾਰੀ ਜ਼ਮੀਨ ਤੇ ਖੜਾ, ਕਿਸੇ ਦੀ ਕੋਈ ਪਰਸਨਲ ਜ਼ਮੀਨ ਨਹੀਂ ਇਹ ਹੈਗੀ, ਕਿਸੇ ਦੀ ਕੋਈ ਪਰਸਨਲ ਪ੍ਰਾਪਰਟੀ ਨਹੀਂ ਹੈਗੀ ਇਹ। ਤੇ ਇੱਥੇ ਤੁਸੀਂ ਦੇਖੋ ਇਸ ਤਰੀਕੇ ਦੀਆਂ ਡੇਕਾਂ ਖੜੀਆਂ ਸੀਗੀਆਂ, ਉਹ ਧੁਰ ਇੱਧਰੋਂ ਧੁਰ ਤੋਂ ਲੈ ਕੇ ਇੱਧਰੋਂ ਧੁਰ ਤੱਕ ਟੋਟਲ ਤਾਂ ਆਪਾਂ ਮਿਲਾਈਏ ਤਾਂ ਬਹੁਤ ਆ, ਇੱਥੋਂ ਤੱਕ ਹੀ ਸਤਾਈ ਅਠਾਈ ਸੀ। ਮੈਂ ਅਕਸਰ ਇੱਥੋਂ ਦੀ ਲੰਘਦਾ ਹੁੰਦਾ ਤੇ ਕਈ ਵਾਰ ਮੈਂ ਕਾਊਂਟ ਵੀ ਕੀਤੀ ਆ ਇਹ, ਮੈਨੂੰ ਬਹੁਤ ਵਧੀਆ ਲੱਗਦੀ ਸੀ। ਤੇ ਦੇਖੋ ਬਈ ਕੱਲ੍ਹ ਕੀ ਕੀਤਾ, ਮੇਰੀ ਅੱਖਾਂ ਦੇ ਸਾਹਮਣੇ ਵੱਢ ਕੇ ਲੈ ਗਏ। ਦੇਖੋ ਐਡੀ ਐਡੀ ਆ, ਤੁਸੀਂ ਦੇਖੋ ਹੋਣ ਦੇ ਵਿੱਚ ਕਿੰਨਾ ਟਾਈਮ ਲੱਗਦਾ। ਪਲੀਜ਼ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਆਪਾਂ ਕਰ ਤਾਂ ਕੁਛ ਹੁਣ ਇਹਨਾਂ ਦੇ ਵਾਸਤੇ ਨਹੀਂ ਜਾ ਸਕਦੇ, ਮੈਂ ਵੀਡੀਓ ਬਣਾ ਰਿਹਾ, ਜਸਟ ਇਨਫੋਰਮੇਸ਼ਨ, ਪਲੀਜ਼ ਸ਼ੇਅਰ ਜ਼ਰੂਰ ਕਰ ਦਿਓ। ਇੱਦਾਂ ਨਾ ਕਰਿਆ ਕਰੋ ਯਾਰ ਬਾਈ, ਬਹੁਤ ਦੁੱਖ ਲੱਗਦਾ ਯਾਰ। ਦੇਖੋ ਤੁਸੀਂ ਯਾਰ ਐਡੀ ਐਡੀ ਆ ਹੋਣ ਦੇ ਵਿੱਚ ਹੁਣ ਇਹਨਾਂ ਨੂੰ ਦੁਬਾਰਾ ਕਿੰਨਾ ਟਾਈਮ ਲੱਗੂਗਾ। ਦੇਖੋ ਐਡਾ ਤਣਾ ਹੋਇਆ ਸੀ ਤੇ ਇੱਥੋਂ ਹੀ ਵੱਢਤਾ। ਦੇਖੋ ਤਾਂ ਤੋਂ ਇੱਕ ਨਹੀਂ ਇੱਕ ਨਹੀਂ ਵੱਢਿਆ। ਕੱਲ੍ਹ ਰੇਹੜੀ ਆ ਮੇਰੇ ਅੱਖਾਂ ਦੇ ਸਾਹਮਣੇ ਭਰ ਕੇ ਲੈ ਗਏ। ਜਦੋਂ ਮੈਂ ਇਹ ਗੱਲ ਤੇ ਕਹੀ ਉਹਨਾਂ ਨੂੰ ਵੀ ਨਾ ਯਾਰ ਇਹ ਕਿਉਂ ਕਰ ਰਹੇ ਹੋ, ਉਹਨਾਂ ਮੇਰੇ ਅੱਗੋਂ ਗਲ ਪੈ ਗਏ। ਆਹ ਦੇਖੋ ਮੈਨੂੰ ਉਹਨਾਂ ਨੇ ਆਹ ਗੱਲ ਕਹੀ, ਤੇਰੀ ਪਰਸਨਲ ਜ਼ਮੀਨ ਆ, ਤੇਰੀ ਜ਼ਮੀਨ ਨਹੀਂ, ਤੇਰਾ ਕੋਈ ਲੱਲਾ ਖੱਖਾ ਨਹੀਂ, ਤੂੰ ਕਿਉਂ ਬੋਲਦਾ। ਤੁਹਾਨੂੰ ਹੋਰ ਵੀ ਦਿਖਾਉਣਾ ਮੈਂ, ਇੱਕ ਦੋ ਪਿੱਛੇ ਲੰਘ ਗਈ ਆ, ਅੱਗੇ ਬਹੁਤ ਜ਼ਿਆਦਾ ਯਾਰ ਇਹ ਉਹ ਧੁਰ ਤੱਕ ਹੀ ਆ, ਤੁਹਾਨੂੰ ਦਿਖਾਉਣਾ ਖੜ੍ਹ ਜਾਓ ਮੈਂ। ਆਹ ਦੇਖੋ ਲੋ, ਆ ਗਈ ਗੱਲ। ਕਿੰਨੇ ਸੀ? ਇੱਕ ਦੋ ਤਿੰਨ ਚਾਰ ਪੰਜ ਤਣੇ ਆ ਇੱਥੇ, ਉਹ ਗਾਂਹ ਵੀ ਹੈਗੇ, ਉਹ ਵੀ ਗਏ ਖਤਮ। ਹੁਣ ਇਹਨਾਂ ਨੂੰ ਇਹ ਪਤਾ ਹੀ ਨਹੀਂ ਹੋਣਗੇ ਕਿ ਨਹੀਂ ਹੁੰਦੇ। ਹੁਣ ਦੁਬਾ ਦੂਰੀ ਵਾਰ ਇਹਨਾਂ ਦਾ ਕੋਈ ਪਤਾ ਨਹੀਂ ਵੀ ਹੋਣਗੇ ਵੀ ਕਿ ਨਹੀਂ ਹੁੰਦੇ ਤੇ ਕਿੰਨੇ ਟਾਈਮ ਦੇ ਵਿੱਚ ਹੋਣਗੇ। ਤੇ ਦੇਖੋ ਯਾਰ ਐਡਾ ਹੋਣ ਦੇ ਵਿੱਚ ਉਹਦੇ ਏਡੇ ਏਡੇ ਸਾਰੇ ਕਿੰਨਾ ਟਾਈਮ ਲੱਗਿਆ ਉਹ ਐਡਾ ਹੋਣ ਦੇ ਵਿੱਚ, ਇੱਕ ਮਿੰਟ 'ਚ ਕੱਲ੍ਹ ਵੱਢ ਕੇ ਲੈ ਗਏ। ਇਹਦੇ ਨਾਲ ਯਾਰ ਕਿੰਨੇ ਕੁ ਲੱਕੜਾਂ ਬਣ ਜਾਣਗੀਆਂ, ਮੈਨੂੰ ਐਂ ਦੱਸੋ ਯਾਰ ਤੁਸੀਂ, ਐਡੀ ਕੁ ਨਾਲ ਕੀ ਲੱਕੜਾਂ ਬਣ ਜਾਣਗੀਆਂ। ਚਲੋ ਇੱਕ ਵੱਡਾ ਡਾਣਾ ਵੱਢ ਲਿਆ, ਆਪਾਂ ਮੰਨ ਲੈਂਦੇ ਹਾਂ ਇੱਕ ਵੱਡਾ ਡਾਲਾ ਵੱਢ ਲਿਆ, ਚੱਲ ਉਹਦੇ ਕੋਈ ਫਰਕ ਨਹੀਂ ਪੈਂਦਾ, ਵੱਡੀ ਦਰਖਤ ਜਿਵੇਂ ਉਹ ਟਾਹਲੀ ਖੜੀ ਆ। ਹੁਣ ਇਹ ਖਤਮ ਹੀ ਕਰਤਾ ਬਸ। ਪਹਿਲੀ ਗੱਲ ਤਾਂ ਯਾਰ ਇਹਨਾਂ ਨੂੰ ਨਾ ਪਸ਼ੂ ਹੀ ਨਹੀਂ ਹੋਣ ਦਿੰਦੇ, ਜੇ ਪਸ਼ੂਆਂ ਤੋਂ ਬਚ ਕੇ ਹੋ ਵੀ ਜਾਣ ਤਾਂ ਆਹ ਦੇਖੋ ਲੋਕ ਨਹੀਂ ਰਹਿਣ ਦਿੰਦੇ ਐਡੇ, ਫਿਰ ਲੋਕਾਂ ਦੀਆਂ ਨਜ਼ਰਾਂ ਤੇ ਚੜ੍ਹ ਜਾਂਦੇ ਆ ਜੇ ਐਡੇ ਹੋ ਜਾਣ ਤਾਂ। ਲੋਕਾਂ ਨੇ ਕੀ ਕੀਤਾ, ਵੱਡਿਆਂ ਦੇ ਫੌ ਪੈਂਦਾ ਨਹੀਂ ਸੀ, ਇਹੀ ਵੱਢ ਕੇ ਲੈ ਗਏ ਗੌਰਮੈਂਟ ਜ਼ਮੀਨ ਚੋਂ, ਇਹ ਵੀ ਨਹੀਂ ਛੱਡਦੇ। ਬਹੁਤ ਗਲਤ ਗੱਲ ਆ ਯਾਰ, ਇੱਦਾਂ ਨਾ ਕਰਿਆ ਕਰੋ ਬਾਈ ਜੀ, ਮੇਰੀ ਇਹੀ ਬੇਨਤੀ ਆ। ਪਲੀਜ਼ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਮੈਂ ਤੁਹਾਨੂੰ ਅੱਗੇ ਵੀ ਦਿਖਾ ਦਿੰਦਾ, ਪਿੱਛੇ ਵੀ ਦਿਖਾ ਦਿੰਦਾ, ਜਿੰਨੀਆਂ ਮਰਜ਼ੀ ਦੇਖ ਲਓ ਯਾਰ। ਲੋਕਾਂ ਨੇ ਇੱਥੇ ਹੀ ਸੀ, ਆਹ ਦੇਖੋ ਲੈ, ਬਹੁਤ ਭਲੇ ਦਾ ਕੰਮ ਕੀਤਾ। ਆਹ ਸੀ ਇੱਥੇ, ਮੈਂ ਉੱਤੇ ਚੜ੍ਹ ਕੇ ਦਿਖਾਉਣਾ ਤੁਹਾਨੂੰ ਹੋਰ ਚੰਗੀ ਤਰ੍ਹਾਂ। ਤੇ ਕੌਣ ਖੜ੍ਹ ਜਾਓ, ਬਹੁਤ ਭਲੇ ਦਾ ਕੰਮ ਕੀਤਾ ਲੋਕਾਂ ਨੇ।
ਆਹ ਦੇਖੋ, ਲਓ ਜੀ, ਇਹਦਾ ਹੁਣ ਤੁਸੀਂ ਤਣਾ ਦੇਖੋ। ਆਹ ਦੇਖੋ ਬਾਈ ਜੀ, ਇਹਦਾ ਤਣਾ ਦੇਖੋ ਕਿੱਡਾ ਸੀ, ਇਹਨੂੰ ਹੀ ਵੱਢ ਕੇ ਲੈ ਗਏ। ਲੈ ਕਿੰਨਾ ਟਾਈਮ ਹੋਇਆ ਲੱਗਿਆ ਹੋਊ ਇਹਨੂੰ ਇੰਨਾ ਵੱਡਾ ਹੋਣ ਤੇ, ਇੰਨਾ ਮੋਟਾ ਹੋਣ ਤੇ। ਤਣਾ ਦੇਖੋ ਤੁਸੀਂ, ਇੰਨਾ ਮੋਟਾ ਹੋਣ ਤੇ ਕਿੰਨਾ ਟਾਈਮ ਲੱਗਿਆ ਹੋਊਗਾ ਤਣਾ, ਤੇ ਕਿੰਨੇ ਹੁਣ ਦੁਬਾਰਾ ਇਹ ਨਹੀਂ ਪਤਾ ਇਹਦਾ ਹੋਊਗਾ ਕਿ ਨਹੀਂ ਹੁੰਦਾ, ਜੇ ਹੋਊਗਾ ਤਾਂ ਕਿੰਨੇ ਟਾਈਮ ਦੇ ਵਿੱਚ ਹੋਊਗਾ। ਬਹੁਤ ਗਲਤ ਗੱਲ ਆ ਯਾਰ ਲੋਕਾਂ ਦੀ ਬਹੁਤ। ਮੈਂ ਹੁਣ ਇਸ ਬਾਰੇ ਕੀ ਬੋਲਾਂ? ਪਲੀਜ਼ ਇਹ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਆਪਾਂ ਸ਼ੇਅਰ ਹੀ ਕਰ ਸਕਦੇ ਆ, ਹੋਰ ਕੁਛ ਨਹੀਂ ਕਰ ਸਕਦੇ। ਇਹੀ ਵੀਡੀਓ ਆ ਬਾਈ ਯਾਰ, ਨਾ ਕਰਿਆ ਕਰੋ ਇੱਦਾਂ। ਓਕੇ ਬਾਏ ਯਾਰ, ਹੋਰ ਤਾਂ ਕੁਛ ਕੀ ਕੀ ਕਰ ਸਕਦੇ ਆ।